america ਤੋਂ ਲਗਾਤਾਰ ਭਾਰਤੀਆਂ ਨੂੰ ਡਿਪੋਰਟ ਕਰਕੇ ਆਪਣੇ ਜਹਾਜ਼ਾਂ ਉੱਤੇ punjab ਦੇ ਅੰਮ੍ਰਿਤਸਰ ਏਅਰਪੋਰਟ ਉੱਤੇ ਵਾਪਸ ਭੇਜਿਆ ਜਾ ਰਿਹਾ ਹੈ। america ਤੋਂ ਡਿਪੋਰਟ ਹੋ ਕੇ ਵਾਪਸ ਆਏ ਫਿਰੋਜ਼ਪੁਰ ਦੇ ਪਿੰਡ ਬੇਲਰ ਦੇ ਰਹਿਣ ਵਾਲੇ ਜਸ਼ਨਦੀਪ ਸਿੰਘ ਨੇ ਆਪਣੀ ਹੱਡਬੀਤੀ ਦੱਸੀ। ਉੱਥੇ ਹੀ ਇਸ ਨੌਜਵਾਨ ਦੀ ਹੌਸਲਾ ਅਫਜ਼ਾਈ ਦੇ ਲਈ ਫਿਰੋਜ਼ਪੁਰ ਦਿਹਾਤੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਜਨੀਸ਼ ਦਹੀਆ ਜਸ਼ਨਦੀਪ ਸਿੰਘ ਦੇ ਘਰ ਪਹੁੰਚੇ ਤੇ ਉੱਥੇ ਉਹਨਾਂ ਨੇ ਨੌਜਵਾਨ ਦਾ ਹੌਸਲਾ ਅਫਜ਼ਾਈ ਕੀਤਾ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਹੈ ਕਿ ਵਾਪਸ ਆਏ ਪੰਜਾਬੀਆਂ ਨੂੰ ਉਹਨਾਂ ਦੀ ਯੋਗਤਾ ਦੇ ਅਨੁਸਾਰ ਕਾਰੋਬਾਰ ਦਿੱਤਾ ਜਾਵੇਗਾ ਤੇ ਇਹਨਾਂ ਦੀ ਪੂਰੀ ਮਦਦ ਕੀਤੀ ਜਾਵੇਗੀ। ਇਸ ਦੇ ਨਾਲ ਹੀ ਵਿਧਾਇਕ ਰਜਨੀਸ਼ ਦਹੀਆ ਨੇ ਕਿਹਾ ਕਿ ਮੈਂ ਵੀ ਨੌਜਵਾਨ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਇਹਨਾਂ ਦੇ ਘਰ ਪਹੁੰਚਿਆ ਹਾਂ ਤੇ ਇਸ ਨੂੰ ਜੋ ਵੀ ਮਦਦ ਬਣਦੀ ਹੋਏਗੀ, ਉਹ ਦਿੱਤੀ ਜਾਵੇਗੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਡਾ ਬੱਚਾ ਜਸ਼ਨਦੀਪ ਸਿੰਘ ਔਰ ਇਹ ਮੇਰੇ ਹਲਕੇ ਦਾ ਪਿੰਡ ਬਸਤੀ ਬੈਲਰ, ਉੱਥੋਂ ਦੇ ਰਹਿਣ ਵਾਲੇ ਨੇ। ਮੈਨੂੰ ਅੱਜ ਸਵੇਰੇ ਤੜਕੇ ਪਤਾ ਲੱਗਿਆ ਕਿ ਇਹ ਬੱਚਾ ਜਿਹੜਾ ਡਿਪੋਰਟ ਹੋ ਕੇ ਇੱਥੇ ਆਇਆ ਤੇ ਮੈਂ ਅੱਜ ਪਰਿਵਾਰ ਦੇ ਵਿੱਚ ਆਇਆ ਔਰ ਬੱਚੇ ਨੂੰ ਹੌਸਲਾ ਅਫਜ਼ਾਈ ਕੀਤੀ ਹੈ। ਬੱਚੇ ਨਾਲ ਗੱਲ ਕੀਤੀ ਹੈ ਕਿ ਆਪਾਂ ਇੱਥੇ ਹੀ ਤੁਹਾਨੂੰ ਮਜ਼ਬੂਤ ਕਰਾਂਗੇ ਔਰ ਪ੍ਰਮਾਤਮਾ ਸੁੱਖ ਰੱਖੇ, ਇਹਨੂੰ ਇੰਡੀਆ ਦੇ ਵਿੱਚ ਹੀ america ਵਰਗਾ ਜਿਹੜਾ ਇਹ ਸੁਪਨੇ ਲੈ ਕੇ ਗਿਆ ਸੀ, ਆਪਾਂ ਇੱਥੇ ਹੀ ਇਹ ਸੁਪਨੇ ਇਹਦੇ ਪੂਰੇ ਕਰਾਵਾਂਗੇ।
ਕੀ ਕੋਈ punjab ਸਰਕਾਰ ਦੇ ਵੱਲੋਂ ਕੋਈ ਇਹਨਾਂ ਦੀ ਸਹਾਇਤਾ ਕੀਤੀ ਜਾਵੇਗੀ?
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਕਿ ਜਿਹੜੇ ਵੀ ਡਿਪੋਰਟ ਹੋ ਕੇ ਆਏ ਨੇ, ਉਹਨਾਂ ਦੀ ਯੋਗਤਾ ਅਨੁਸਾਰ ਜਿਹੜਾ punjab ਸਰਕਾਰ ਉਹਨਾਂ ਨੂੰ ਕੰਮ, ਉਹਨਾਂ ਨੂੰ ਰੋਜ਼ਗਾਰ, ਉਹਨਾਂ ਨੂੰ ਜਿਹੜੀ ਨੌਕਰੀ ਹੈ ਉਹ ਪ੍ਰੋਵਾਈਡ ਕਰਾਏਗੀ। ਔਰ ਮੈਂ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ, ਜਿਨ੍ਹਾਂ ਨੇ ਕਿ ਜਿਹੜੇ america ਤੋਂ ਡਿਪੋਰਟ ਹੋ ਕੇ ਆਏ ਜਿਹੜੇ ਲੋਕ ਨੇ, ਜਿਹੜੇ ਸਾਡੇ ਬੱਚੇ ਨੇ, ਉਹਨਾਂ ਦੀ ਬਾਂਹ ਫੜੀ ਹੈ।
ਕਿਵੇਂ ਲੱਗਦਾ ਜੇ ਅਸੀਂ ਗੱਲ ਕਰੀਏ, ਜਿਸ ਤਰ੍ਹਾਂ ਅਸੀਂ ਸਾਡੇ ਪ੍ਰਧਾਨ ਮੰਤਰੀ ਉੱਥੇ ਪਹੁੰਚੇ ਹੋਏ ਨੇ, ਤਾਂ ਫਿਰ ਵੀ ਸਰਕਾਰ ਜਿਹੜੀ ਲਗਾਤਾਰ ਬੱਚੇ ਜਿਹੜੇ ਵਾਪਸ ਭੇਜ ਰਹੀ ਹੈ?
ਦੇਖੋ, ਮੈਂ ਇਹਦੇ 'ਚ ਬੀਜੇਪੀ ਸਰਕਾਰ ਔਰ ਨਰਿੰਦਰ ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਮੈਂ ਉਹਨਾਂ ਦੀ ਬਹੁਤ ਵੱਡੀ ਨਲਾਇਕੀ ਗਿਣਦਾ। ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਉੱਥੇ ਮੌਜੂਦ ਨੇ ਔਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹ ਜਿਹੜੇ ਹੈਗੇ ਜਹਾਜ਼ ਭੇਜੇ ਜਾ ਰਹੇ ਨੇ। ਔਰ ਬੜਾ ਦੁੱਖ ਹੋਇਆ ਇਹ ਵੇਖ ਕੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵੀ ਸ਼ਬਦ ਇਹ ਡਿਪੋਰਟ ਹੋਏ ਲੋਕਾਂ ਵਾਸਤੇ ਟਰੰਪ ਦੇ ਅੱਗੇ ਇਹਦਾ ਇਤਰਾਜ਼ ਨਹੀਂ ਕੀਤਾ। ਇਤਰਾਜ਼ ਜ਼ਰੂਰ ਕਰਨਾ ਚਾਹੀਦਾ ਸੀ, ਕਿਉਂਕਿ ਜਿਸ ਤਰੀਕੇ ਨਾਲ ਇੱਕ ਇਨਸਾਨੀਅਤ ਦੇ ਅਗੇਂਸਟ ਜਾ ਕੇ, ਅਗੇਂਸਟ ਦਾ ਹਿਊਮਨ ਰਾਈਟਸ ਜਿਹੜੇ ਹੈਗੇ ਨੇ ਜਾ ਕੇ ਇਹ ਬੱਚਿਆਂ ਨੂੰ, ਇਹ ਲੋਕਾਂ ਨੂੰ ਬੇੜੀਆਂ ਦੇ ਵਿੱਚ ਬੰਨ੍ਹ ਕੇ ਇੱਦਾਂ ਲੈ ਕੇ ਆਇਆ ਗਿਆ ਜਿਵੇਂ ਕਿ ਇਹ ਪਤਾ ਨਹੀਂ ਕਿੱਡੇ ਕੁ ਤਗੜੇ ਗੁਨਾਹਗਾਰ ਹੋਣ। ਵੀ ਚਲੋ ਤੁਸੀਂ ਇਹ ਕੋਈ ਕੁਝ ਲੋਕ ਗਲਤੀ ਕਰ ਗਏ, ਗਲਤੀ ਦੀ ਐਡੀ ਵੱਡੀ ਸਜ਼ਾ ਨਹੀਂ ਸੀ। ਇਹਨਾਂ ਨੂੰ, ਸਾਡੇ ਡਿਪੋਰਟ ਹੋਏ ਲੋਕਾਂ ਨੂੰ ਸਾਡੇ ਦੇਸ਼ ਦੇ ਅੰਦਰ ਹੀ ਜ਼ਲੀਲ ਕੀਤਾ ਗਿਆ ਔਰ ਇਸ ਜ਼ਲਾਲਤ ਔਰ ਉਹਨਾਂ ਦੀ ਜਿਹੜੀ ਕਰੂਰਤਾ ਸੀਗੀ ਜਿਹੜੀ, ਜਿਹੜੀ ਟਰੰਪ ਸਰਕਾਰ ਨੇ ਕੀਤੀ ਹੈ। ਇਹਦੇ ਅਗੇਂਸਟ ਮੋਦੀ ਸਾਹਿਬ ਨੂੰ ਬੋਲਣਾ ਚਾਹੀਦਾ ਸੀ, ਇਤਰਾਜ਼ ਕਰਨਾ ਚਾਹੀਦਾ ਸੀ। ਤੁਸੀਂ ਇੱਕ ਚੀਜ਼ ਦੇਖੋ ਕਿ ਜਦੋਂ ਦੇ ਇਹ ਬੱਚੇ, ਇਹ ਲੋਕ ਆਏ ਨੇ, ਨਰਿੰਦਰ ਮੋਦੀ ਜੀ ਔਰ ਇਹਨਾਂ ਦੇ ਜਿਹੜੇ ਬੀਜੇਪੀ ਦੀ ਸਰਕਾਰ ਹੈ, ਕਿਸੇ ਵੱਲੋਂ ਵੀ ਅੱਜ ਤੱਕ ਕੋਈ ਬਿਆਨ ਨਹੀਂ ਜਾਰੀ ਹੋਇਆ। ਬੜੀ ਸ਼ਰਮਨਾਕ ਗੱਲ
america ਤੋਂ ਲਗਾਤਾਰ ਭਾਰਤੀਆਂ ਨੂੰ ਡਿਪੋਰਟ ਕਰਕੇ ਆਪਣੇ ਜਹਾਜ਼ਾਂ ਉੱਤੇ punjab ਦੇ ਅੰਮ੍ਰਿਤਸਰ ਏਅਰਪੋਰਟ ਉੱਤੇ ਵਾਪਸ ਭੇਜਿਆ ਜਾ ਰਿਹਾ ਹੈ। america ਤੋਂ ਡਿਪੋਰਟ ਹੋ ਕੇ ਵਾਪਸ ਆਏ ਫਿਰੋਜ਼ਪੁਰ ਦੇ ਪਿੰਡ ਬੇਲਰ ਦੇ ਰਹਿਣ ਵਾਲੇ ਜਸ਼ਨਦੀਪ ਸਿੰਘ ਨੇ ਆਪਣੀ ਹੱਡਬੀਤੀ ਦੱਸੀ। ਉੱਥੇ ਹੀ ਇਸ ਨੌਜਵਾਨ ਦੀ ਹੌਸਲਾ ਅਫਜ਼ਾਈ ਦੇ ਲਈ ਫਿਰੋਜ਼ਪੁਰ ਦਿਹਾਤੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਜਨੀਸ਼ ਦਹੀਆ ਜਸ਼ਨਦੀਪ ਸਿੰਘ ਦੇ ਘਰ ਪਹੁੰਚੇ ਤੇ ਉੱਥੇ ਉਹਨਾਂ ਨੇ ਨੌਜਵਾਨ ਦਾ ਹੌਸਲਾ ਅਫਜ਼ਾਈ ਕੀਤਾ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਹੈ ਕਿ ਵਾਪਸ ਆਏ ਪੰਜਾਬੀਆਂ ਨੂੰ ਉਹਨਾਂ ਦੀ ਯੋਗਤਾ ਦੇ ਅਨੁਸਾਰ ਕਾਰੋਬਾਰ ਦਿੱਤਾ ਜਾਵੇਗਾ ਤੇ ਇਹਨਾਂ ਦੀ ਪੂਰੀ ਮਦਦ ਕੀਤੀ ਜਾਵੇਗੀ। ਇਸ ਦੇ ਨਾਲ ਹੀ ਵਿਧਾਇਕ ਰਜਨੀਸ਼ ਦਹੀਆ ਨੇ ਕਿਹਾ ਕਿ ਮੈਂ ਵੀ ਨੌਜਵਾਨ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਇਹਨਾਂ ਦੇ ਘਰ ਪਹੁੰਚਿਆ ਹਾਂ ਤੇ ਇਸ ਨੂੰ ਜੋ ਵੀ ਮਦਦ ਬਣਦੀ ਹੋਏਗੀ, ਉਹ ਦਿੱਤੀ ਜਾਵੇਗੀ।
ਹੈ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਡਾ ਬੱਚਾ ਜਸ਼ਨਦੀਪ ਸਿੰਘ ਔਰ ਇਹ ਮੇਰੇ ਹਲਕੇ ਦਾ ਪਿੰਡ ਬਸਤੀ ਬੈਲਰ, ਉੱਥੋਂ ਦੇ ਰਹਿਣ ਵਾਲੇ ਨੇ। ਮੈਨੂੰ ਅੱਜ ਸਵੇਰੇ ਤੜਕੇ ਪਤਾ ਲੱਗਿਆ ਕਿ ਇਹ ਬੱਚਾ ਜਿਹੜਾ ਡਿਪੋਰਟ ਹੋ ਕੇ ਇੱਥੇ ਆਇਆ ਤੇ ਮੈਂ ਅੱਜ ਪਰਿਵਾਰ ਦੇ ਵਿੱਚ ਆਇਆ ਔਰ ਬੱਚੇ ਨੂੰ ਹੌਸਲਾ ਅਫਜ਼ਾਈ ਕੀਤੀ ਹੈ। ਬੱਚੇ ਨਾਲ ਗੱਲ ਕੀਤੀ ਹੈ ਕਿ ਆਪਾਂ ਇੱਥੇ ਹੀ ਤੁਹਾਨੂੰ ਮਜ਼ਬੂਤ ਕਰਾਂਗੇ ਔਰ ਪ੍ਰਮਾਤਮਾ ਸੁੱਖ ਰੱਖੇ ਇਹਨੂੰ, ਇੰਡੀਆ ਦੇ ਵਿੱਚ ਹੀ america ਵਰਗਾ ਜਿਹੜਾ ਇਸ ਸੁਪਨੇ ਲੈ ਕੇ ਗਿਆ ਸੀ, ਆਪਾਂ ਇੱਥੇ ਹੀ ਇਹ ਸੁਪਨੇ ਇਹਦੇ ਪੂਰੇ ਕਰਾਵਾਂਗੇ।
ਕੀ ਕੋਈ punjab ਸਰਕਾਰ ਦੇ ਵੱਲੋਂ ਕੋਈ ਇਹਨਾਂ ਦੀ ਸਹਾਇਤਾ ਕੀਤੀ ਜਾਵੇਗੀ?
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਕਿ ਜਿਹੜੇ ਵੀ ਡਿਪੋਰਟ ਹੋ ਕੇ ਆਏ ਨੇ, ਉਹਨਾਂ ਦੀ ਯੋਗਤਾ ਅਨੁਸਾਰ ਜਿਹੜਾ punjab ਸਰਕਾਰ ਉਹਨਾਂ ਨੂੰ ਕੰਮ, ਉਹਨਾਂ ਨੂੰ ਰੋਜ਼ਗਾਰ, ਉਹਨਾਂ ਨੂੰ ਜਿਹੜੀ ਨੌਕਰੀ ਹੈ ਉਹ ਪ੍ਰੋਵਾਈਡ ਕਰਾਏਗੀ। ਔਰ ਮੈਂ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ, ਜਿਨ੍ਹਾਂ ਨੇ ਕਿ ਜਿਹੜੇ america ਤੋਂ ਡਿਪੋਰਟ ਹੋ ਕੇ ਆਏ ਜਿਹੜੇ ਲੋਕ ਨੇ, ਜਿਹੜੇ ਸਾਡੇ ਬੱਚੇ ਨੇ, ਉਹਨਾਂ ਦੀ ਬਾਂਹ ਫੜੀ ਹੈ।
ਕਿਵੇਂ ਲੱਗਦਾ ਜੇ ਅਸੀਂ ਗੱਲ ਕਰੀਏ, ਜਿਸ ਤਰ੍ਹਾਂ ਅਸੀਂ ਸਾਡੇ ਪ੍ਰਧਾਨ ਮੰਤਰੀ ਉੱਥੇ ਪਹੁੰਚੇ ਹੋਏ ਨੇ, ਤਾਂ ਫਿਰ ਵੀ ਸਰਕਾਰ ਜਿਹੜੀ ਲਗਾਤਾਰ ਬੱਚੇ ਜਿਹੜੇ ਵਾਪਸ ਭੇਜ ਰਹੀ ਹੈ?
ਦੇਖੋ, ਮੈਂ ਇਹਦੇ 'ਚ ਬੀਜੇਪੀ ਸਰਕਾਰ ਔਰ ਨਰਿੰਦਰ ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਮੈਂ ਉਹਨਾਂ ਦੀ ਬਹੁਤ ਵੱਡੀ ਨਲਾਇਕੀ ਗਿਣਦਾ। ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਉੱਥੇ ਮੌਜੂਦ ਨੇ ਔਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹ ਜਿਹੜੇ ਹੈਗੇ ਜਹਾਜ਼ ਭੇਜੇ ਜਾ ਰਹੇ ਨੇ। ਔਰ ਬੜਾ ਦੁੱਖ ਹੋਇਆ ਇਹ ਵੇਖ ਕੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵੀ ਸ਼ਬਦ ਇਹ ਡਿਪੋਰਟ ਹੋਏ ਲੋਕਾਂ ਵਾਸਤੇ ਟਰੰਪ ਦੇ ਅੱਗੇ ਇਹਦਾ ਇਤਰਾਜ਼ ਨਹੀਂ ਕੀਤਾ। ਇਤਰਾਜ਼ ਜ਼ਰੂਰ ਕਰਨਾ ਚਾਹੀਦਾ ਸੀ, ਕਿਉਂਕਿ ਜਿਸ ਤਰੀਕੇ ਨਾਲ ਇੱਕ ਇਨਸਾਨੀਅਤ ਦੇ ਅਗੇਂਸਟ ਜਾ ਕੇ, ਅਗੇਂਸਟ ਦਾ ਹਿਊਮਨ ਰਾਈਟਸ ਜਿਹੜੇ ਹੈਗੇ ਨੇ ਜਾ ਕੇ, ਇਹ ਬੱਚਿਆਂ ਨੂੰ, ਇਹ ਲੋਕਾਂ ਨੂੰ ਬੇੜੀਆਂ ਦੇ ਵਿੱਚ ਬੰਨ੍ਹ ਕੇ ਇੱਦਾਂ ਲੈ ਕੇ ਆਇਆ ਗਿਆ ਜਿਵੇਂ ਕਿ ਇਹ ਪਤਾ ਨਹੀਂ ਕਿੱਡੇ ਕੁ ਤਗੜੇ ਗੁਨਾਹਗਾਰ ਹੋਣ। ਵੀ ਚਲੋ ਤੁਸੀਂ ਇਹ ਕੋਈ ਕੁਝ ਲੋਕ ਗਲਤੀ ਕਰ ਗਏ, ਗਲਤੀ ਦੀ ਐਡੀ ਵੱਡੀ ਸਜ਼ਾ ਨਹੀਂ ਸੀ। ਇਹਨਾਂ ਨੂੰ, ਸਾਡੇ ਡਿਪੋਰਟ ਹੋਏ ਲੋਕਾਂ ਨੂੰ ਸਾਡੇ ਦੇਸ਼ ਦੇ ਅੰਦਰ ਹੀ ਜ਼ਲੀਲ ਕੀਤਾ ਗਿਆ ਔਰ ਇਸ ਜ਼ਲਾਲਤ ਔਰ ਉਹਨਾਂ ਦੀ ਜਿਹੜੀ ਕਰੂਰਤਾ ਸੀਗੀ ਜਿਹੜੀ ਟਰੰਪ ਸਰਕਾਰ ਨੇ ਕੀਤੀ ਹੈ, ਇਹਦੇ ਅਗੇਂਸਟ ਮੋਦੀ ਸਾਹਿਬ ਨੂੰ ਬੋਲਣਾ ਚਾਹੀਦਾ ਸੀ, ਇਤਰਾਜ਼ ਕਰਨਾ ਚਾਹੀਦਾ ਸੀ। ਤੁਸੀਂ ਇੱਕ ਚੀਜ਼ ਦੇਖੋ ਕਿ ਜਦੋਂ ਦੇ ਇਹ ਬੱਚੇ, ਇਹ ਲੋਕ ਆਏ ਨੇ, ਨਰਿੰਦਰ ਮੋਦੀ ਜੀ ਔਰ ਇਹਨਾਂ ਦੇ ਜਿਹੜੇ ਬੀਜੇਪੀ ਦੀ ਸਰਕਾਰ ਹੈ, ਕਿਸੇ ਵੱਲੋਂ ਵੀ ਅੱਜ ਤੱਕ ਕੋਈ ਬਿਆਨ ਨਹੀਂ ਜਾਰੀ ਹੋਇਆ। ਬੜੀ ਸ਼ਰਮਨਾਕ ਗੱਲ ਹੈ।